ਸਿੱਖਾਂ ਦੀ ਹੁਣ ਲੜਾਈ ਆ ਕਿ ਪੱਗ ਰਹੇਗੀ ਕਿ ਨਹੀਂ ਰਹੇਗੀ, ਉਹਨਾਂ ਦੇ ਕਕਾਰ ਰਹਿਣਗੇ ਕਿ ਨਹੀਂ ਰਹਿਣਗੇ, ਉਹਨਾਂ ਦੇ ਗੁਰਦੁਆਰੇ ਰਹਿਣਗੇ ਕਿ ਨਹੀਂ ਰਹਿਣਗੇ। ਇਹ ਬੜੀ ਘਟੀਆ ਬਿਆਨਬਾਜ਼ੀ ਹੈ। ਇਸ ਦੇਸ਼ ਦੇ ਅੰਦਰ ਇਸ ਤਰ੍ਹਾਂ ਨਫ਼ਰਤ ਦਾ ਮਾਹੌਲ ਬਣਾਉਣਾ ਇਹ ਬਹੁਤ ਮਾੜੀ ਗੱਲ ਹੈ। ਕਾਂਗਰਸ ਦੀ ਕੋਈ ਨਵੀਂ ਨੀਤੀ ਨਹੀਂ, 1980 ਦੇ ਅਰਸੇ 'ਚ ਉਹਨਾਂ ਦੀ ਇਹੀ ਨੀਤੀ ਰਹੀ ਹੈ। ਇਹਨੂੰ ਅਮਰੀਕਾ ਦੀ ਸਪੋਰਟ ਚਾਹੀਦੀ ਹੈ ਸੱਤਾ ਹਾਸਲ ਕਰਨੀ, ਉਹਨਾਂ ਨੂੰ ਚਾਈਨਾ ਦੀ ਸਪੋਰਟ ਚਾਹੀਦੀ ਆ, ਤਾਂ ਹੀ ਅੱਜ ਕੱਲ੍ਹ ਪਾਕਿਸਤਾਨ ਦੀ ਸਰਕਾਰ ਉਹਨਾਂ ਨੂੰ ਅੰਬ ਭੇਜ ਰਹੀ ਆ।
ਕਾਂਗਰਸ ਰਾਹੁਲ ਗਾਂਧੀ ਹਮੇਸ਼ਾ ਹੀ ਆਪਣੇ ਬਿਆਨਾਂ ਦੇ ਲਈ ਜਿਹੜੇ ਨੇ ਨਜ਼ਰ ਆਉਂਦੇ ਨੇ ਕਿ ਦੇਸ਼ ਦੇ ਵਿੱਚ ਜਿੱਥੇ ਹੈ ਕਿਤੇ ਲੋਕਾਂ ਦੇ ਮਨ ਨੂੰ ਠੇਸ ਪਹੁੰਚਦੀ ਹੈ। ਹੁਣ ਸਿੱਖਾਂ ਦੇ ਖਿਲਾਫ ਯੂਐਸਏ ਦੀ ਦੌਰੀ ਦੇ ਦੌਰਾਨ ਜਿਹੜਾ ਹੈ ਫੇਰੀ ਦੇ ਦੌਰਾਨ ਬਿਆਨ ਦੇਣਾ ਕਿਤੇ ਨਾ ਕਿਤੇ ਸਿੱਖਾਂ ਦੇ ਮਨ ਨੂੰ ਠੇਸ ਪਹੁੰਚੀ ਹੈ। ਤੇ ਇਸੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਭਾਜਪਾ ਤੋਂ ਸੀਨੀਅਰ ਆਗੂ ਮਨਜਿੰਦਰ ਸਿੰਘ ਸਿਰਸਾ ਜੀ ਮੌਜੂਦ ਨੇ। ਸਰ, ਰਾਹੁਲ ਗਾਂਧੀ ਜੀ ਕਿਉਂ ਇਸ ਤਰੀਕੇ ਦੇ ਬਿਆਨ ਦਿੰਦੇ ਨੇ? ਹਰ ਵਰਗ ਦੀ ਗੱਲ ਕਰੀਏ, ਸਿੱਖਾਂ ਦਾ ਹੋਏ, ਹੋਰ ਧਾਰਮਿਕ ਵਰਗ ਹੋਣ, ਭਾਈਚਾਰੇ ਹੋਣ, ਇਸ ਤਰੀਕੇ ਦੇ ਬਿਆਨ ਦੇਣਾ ਕਿੱਥੇ ਦੀ ਗੱਲ ਹੈ?
ਦੇਖੋ, ਪਹਿਲਾਂ ਤਾਂ ਮੈਂ ਇਸ ਬਿਆਨ ਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ। ਇਹ ਕਹਿਣਾ ਕਿ ਸਿੱਖਾਂ ਦੀ ਹੁਣ ਲੜਾਈ ਆ ਕਿ ਪੱਗ ਰਹੇਗੀ ਕਿ ਨਹੀਂ ਰਹੇਗੀ, ਉਹਨਾਂ ਦੇ ਕਕਾਰ ਰਹਿਣਗੇ ਕਿ ਨਹੀਂ ਰਹਿਣਗੇ, ਉਹਨਾਂ ਦੇ ਗੁਰਦੁਆਰੇ ਰਹਿਣਗੇ ਕਿ ਨਹੀਂ ਰਹਿਣਗੇ, ਇਹ ਬੜੀ ਘਟੀਆ ਬਿਆਨਬਾਜ਼ੀ ਹੈ। ਇਸ ਤਰ੍ਹਾਂ ਦੀ ਬਿਆਨਬਾਜ਼ੀ ਕਿਸੇ ਪੋਲੀਟੀਕਲ ਬੰਦੇ ਨੂੰ ਨਹੀਂ ਦੇਣੀ ਚਾਹੀਦੀ, ਕਿਸੇ ਰਾਜਸੀ ਆਦਮੀ ਨੂੰ ਨਹੀਂ ਦੇਣੀ ਚਾਹੀਦੀ। ਨਾ ਤੇ ਕੋਈ ਸਿੱਖਾਂ ਦੀ ਦਸਤਾਰ ਨੂੰ ਕਦੇ ਹੱਥ ਪਾ ਸਕਿਆ, ਨਾ ਕਕਾਰ ਨੂੰ, ਨਾ ਗੁਰਦੁਆਰੇ ਨੂੰ, ਨਾ ਕਦੇ ਕੋਈ ਪਾ ਸਕੇਗਾ। ਇੱਕ ਕੋਸ਼ਿਸ਼ਾਂ ਜ਼ਕਰੀਆ ਖਾਨ ਤੋਂ ਲੈ ਕੇ, ਔਰੰਗਜ਼ੇਬ ਤੋਂ ਲੈ ਕੇ, ਅਬਦਾਲੀ ਤੋਂ ਲੈ ਕੇ, ਗੋਰਿਆਂ ਤੋਂ ਲੈ ਕੇ, ਕਾਂਗਰਸ ਤੋਂ ਲੈ ਕੇ ਸਭ ਨੇ ਕੋਸ਼ਿਸ਼ ਕਰਕੇ ਦੇਖ ਲਈ, ਕੋਈ ਨਹੀਂ ਕਰ ਸਕਦਾ। ਔਰ ਇਸ ਤਰ੍ਹਾਂ ਨਫ਼ਰਤ ਫੈਲਾ ਕੇ ਦੇਸ਼ ਦੇ ਅੰਦਰ ਮਾਹੌਲ ਬਣਾਉਣਾ, ਤੁਸੀਂ ਆਪਣੀ ਰਾਜਨੀਤੀ ਵਾਸਤੇ ਜੋ ਕਰਨਾ ਕਰੋ, ਲੇਕਿਨ ਸਿੱਖਾਂ ਨੂੰ ਇਸ ਤਰ੍ਹਾਂ ਬਦਨਾਮ ਕਰਨਾ ਔਰ ਸਿੱਖਾਂ ਦੇ ਪ੍ਰਤੀ ਦੇਸ਼ ਦੇ ਅੰਦਰ ਇਸ ਤਰ੍ਹਾਂ ਨਫ਼ਰਤ ਦਾ ਮਾਹੌਲ ਬਣਾਉਣਾ ਇਹ ਬਹੁਤ ਮਾੜੀ ਗੱਲ ਹੈ। ਕਾਂਗਰਸ ਦੀ ਕੋਈ ਨਵੀਂ ਨੀਤੀ ਨਹੀਂ, 1980 ਦੇ ਅਰਸੇ 'ਚ ਉਹਨਾਂ ਦੀ ਇਹੀ ਨੀਤੀ ਰਹੀ ਹੈ। ਇਸੇ ਤਰ੍ਹਾਂ ਉਹਨਾਂ ਸਿੱਖਾਂ ਨੂੰ ਬਦਨਾਮ ਕਰਕੇ ਮਰਵਾਇਆ ਔਰ ਫਿਰ ਉਹਦੇ ਖਿਲਾਫ ਵੋਟਾਂ ਲਈਆਂ। ਗਾਂਧੀ ਪਰਿਵਾਰ ਮੈਨੂੰ ਲੱਗਦਾ ਉਸੇ ਮੋਡਸ ਆਪਰੈਂਡਾਈ ਨੂੰ ਦੁਬਾਰਾ ਇਸਤੇਮਾਲ ਕਰਨਾ ਚਾਹੁੰਦਾ, ਪਰ 21ਵੀਂ ਸਦੀ ਹੈ, ਲੋਕ ਸਮਝਦਾਰ ਹੋ ਚੁੱਕੇ ਨੇ, ਲੋਕਾਂ ਨੂੰ ਪਤਾ ਹੈ ਔਰ ਇਸ ਤਰ੍ਹਾਂ ਦੇ ਬਿਆਨਬਾਜ਼ੀਆਂ ਦੇ ਨਾਲ ਉਹ ਕਮਿਊਨਿਟੀ ਦਾ ਨੁਕਸਾਨ ਨਹੀਂ ਕਰ ਸਕਦੇ। ਕੋਸ਼ਿਸ਼ ਜ਼ਰੂਰ ਕਰਨਗੇ ਪਰ ਕਰ ਨਹੀਂ ਸਕਣਗੇ।
ਸਰ, ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਆਪਣੇ ਦੇਸ਼ ਬਾਰੇ ਇਸ ਤਰੀਕੇ ਦੀ ਗੱਲ ਕਰਨੀ, ਦੇਸ਼ ਦੇ ਲੋਕਾਂ ਦੇ ਬਾਰੇ ਗੱਲ ਕਰਨੀ, ਕਿਤੇ ਨਾ ਕਿਤੇ ਦੇਸ਼ ਦੀ ਛਵੀ ਵੀ ਖਰਾਬ ਹੁੰਦੀ
ਹੁੰਦੀ ਹੈ, ਲੇਕਿਨ ਉਹਨੂੰ ਛਵੀ ਦੀ ਕੋਈ ਪਰਵਾਹ ਨਹੀਂ, ਕਿਉਂਕਿ ਉਹਨੂੰ ਅਮਰੀਕਾ ਦੀ ਸਪੋਰਟ ਚਾਹੀਦੀ ਹੈ ਸੱਤਾ ਹਾਸਲ ਕਰਨੀ, ਉਹਨਾਂ ਨੂੰ ਚਾਈਨਾ ਦੀ ਸਪੋਰਟ ਚਾਹੀਦੀ ਆ, ਤਾਂ ਹੀ ਅੱਜ ਕੱਲ੍ਹ ਪਾਕਿਸਤਾਨ ਦੀ ਸਰਕਾਰ ਉਹਨਾਂ ਨੂੰ ਅੰਬ ਭੇਜ ਰਹੀ ਆ। ਚੀਨ ਨੂੰ ਉਹ ਰਾਹੁਲ ਗਾਂਧੀ ਜੀ ਅਮਰੀਕਾ ਜਾ ਕੇ ਚੀਨ ਦੀ ਵਡਿਆਈ ਕਰ ਰਹੇ ਨੇ, ਉਹਨਾਂ ਦੀ ਇਕਨੋਮੀ ਦੀ ਵਡਿਆਈ ਕਰ ਰਹੇ, ਉਹਨਾਂ ਦੀ ਪ੍ਰੋਡਕਸ਼ਨ ਦੀ ਵਡਿਆਈ ਕਰ ਰਹੇ, ਉਹਨਾਂ ਦੀ ਡੈਮੋਕ੍ਰੇਸੀ ਦੀ ਵਡਿਆਈ ਕਰਦੇ ਨੇ। ਅਮਰੀਕਾ ਦੇ ਰਾਜਦੂਤ ਵੀ ਜਾ ਕੇ ਭਾਰਤ ਦੇ ਅੰਦਰ ਘਰ ਘਰ ਕਾਂਗਰਸ ਦੇ ਵੱਡੇ ਲੀਡਰਾਂ ਨੂੰ ਮਿਲਦੇ ਨੇ ਔਰ ਉਹ ਚਾਹੁੰਦੇ ਨੇ, ਪਾਕਿਸਤਾਨ ਹੋਵੇ, ਚੀਨ ਹੋਵੇ, ਅਮਰੀਕਾ ਹੋਵੇ, ਉਹ ਚਾਹੁੰਦੇ ਨੇ ਕਿ ਭਾਰਤ ਦੀ ਬਦਨਾਮੀ ਹੋਵੇ, ਭਾਰਤ ਦੇ ਖਿਲਾਫ ਲੋਕ ਬੋਲਣ। ਪਰ ਜਦੋਂ ਲੀਡਰ ਆਫ ਆਪੋਜੀਸ਼ਨ ਦੇਸ਼ ਦੇ ਬੋਲਦੇ ਆ ਤੇ ਉਹ ਮੈਟਰ ਕਰਦਾ। ਸੋ ਮੈਨੂੰ ਲੱਗਦਾ ਕਿ ਜੋ ਉਹ ਚਾਹੁੰਦੇ ਨੇ ਉਹ ਜਿਹੜਾ ਰਾਹੁਲ ਗਾਂਧੀ ਕਰ ਰਹੇ ਨੇ, ਜਿਹੜੀ ਕਿ ਪਰ ਚੰਗੀ ਗੱਲ ਨਹੀਂ। ਦੇਸ਼ ਦੇ ਹਿੱਤਾਂ ਦੇ ਖਿਲਾਫ ਬੋਲਣਾ, ਦੇਸ਼ ਨੂੰ ਮਾੜਾ ਜਾ ਕੇ ਬਾਹਰ ਦੱਸਣਾ, ਦੇਸ਼ ਦੀਆਂ ਇੰਸਟੀਟਿਊਸ਼ਨਸ ਨੂੰ, ਸੰਸਥਾਵਾਂ ਨੂੰ, ਕਨਸਟੀਟਿਊਸ਼ਨ ਨੂੰ, ਦੇਸ਼ ਦੇ ਧਰਮ ਨੂੰ, ਦੇਸ਼ ਦੀ ਸੰਸਕ੍ਰਿਤੀ ਨੂੰ ਮਾੜਾ ਬੋਲਣਾ, ਇਹ ਚੰਗੀ ਗੱਲ ਹੈ।
ਸਰ, ਆਪੋਜੀਸ਼ਨ ਦੇ ਲੀਡਰ ਵੀ ਨੇ, ਤੁਸੀਂ ਕਿਹਾ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਜਦੋਂ ਜਾਣਾ, ਸਿੱਖਾਂ ਦੇ ਨਾਲ ਮਿਲਣਾ, ਉੱਥੇ ਕਿਸੇ ਹੋਰ ਤਰੀਕੇ ਦੀ ਬਿਆਨਬਾਜ਼ੀ ਕਰਨੀ ਤੇ ਹੁਣ ਦੇਸ਼ ਦੇ ਬਾਹਰ ਜਾ ਕੇ ਜਦੋਂ ਇਸ ਤਰੀਕੇ ਦੇ ਬਿਆਨ ਦੇਣੇ, ਤੇ ਕਿਤੇ ਨਾ ਕਿਤੇ ਦੇਸ਼ ਦੇ ਵਿੱਚ ਭਾਈਚਾਰੇ ਨੂੰ ਵੀ ਨੁਕਸਾਨ ਹੁੰਦਾ, ਸਿੱਖਾਂ ਦੇ ਪ੍ਰਤੀ ਛਵੀ ਵੀ ਜਿਹੜੀ ਆਮ ਲੋਕਾਂ ਦੀ ਜਿਹੜੀ ਹੈ ਖਰਾਬ ਹੁੰਦੀ ਹੈ।
ਨਹੀਂ, ਡੈਫੀਨੇਟਲੀ ਹੁੰਦੀ ਹੈ, ਦੇਸ਼ ਭਰ ਦੇ ਅੰਦਰ, ਦੁਨੀਆ ਭਰ 'ਚ ਹੁੰਦੀ ਆ। ਲੇਕਿਨ ਗੱਲ ਤੇ ਹੈ ਕਿ ਉਹ ਪਰਵਾਹ ਹੀ ਨਹੀਂ ਕਰਦੇ। ਉਹਨੂੰ ਸੱਤਾ ਹਾਸਲ ਕਰਨ ਪਿੱਛੇ ਜੋ ਕਾਂਗਰਸ ਦੀ ਮੋਡਸ ਆਪਰੈਂਡਾਈ ਰਹੀ ਆ, ਉਹ ਇਹੀ ਰਹੀ ਆ ਕਿ ਨਫ਼ਰਤ ਫੈਲਾਓ, ਲੋਕਾਂ ਨੂੰ ਲੜਾਓ, ਮਰਵਾਓ ਤੇ ਰਾਜ ਹਾਸਲ ਕਰੋ। ਉਸੇ ਨਫ਼ਰਤ ਦੀ ਭਰੀ ਰਾਜਨੀਤੀ ਉੱਤੇ ਉਹ ਵੀ ਕੰਮ ਕਰ ਰਹੇ ਨੇ, ਜਿਹੜੀ ਕਿ ਚੰਗੀ ਗੱਲ ਨਹੀਂ।
ਧੰਨਵਾਦ ਸਰ ਗੱਲਬਾਤ ਕਰਨ ਲਈ। ਕੈਮਰਾ ਪਰਸਨ ਚਰਨਜੀਤ ਸਿੰਘ ਦੇ ਨਾਲ ਦਵਿੰਦਰ ਸਿੰਘ ਦਾ unmute, ਦਿੱਲੀ।